ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਸੁਣ ਕੇ ਬਹੁਤ ਹੀ ਦੁੱਖ ਹੋਊਗਾ। ਤੁਹਾਨੂੰ ਸੁਣਾਉਂਦੇ ਆ ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ ਹੋਇਆ, ਬਾਦਲਾਂ ਦਾ ਰੱਖਿਆ ਹੋਇਆ, ਜਾਣੀ ਬਾਦਲਾਂ ਦਾ ਨੌਕਰ ਸਮਝ ਲਓ ਕਿ ਬਾਦਲਾਂ ਦਾ ਨੌਕਰ, ਇਹ ਹੁਣ ਗੱਲ ਗੁਰਮਤਿ ਦੀ ਕਰਦਾ। ਇਹ ਉਹੀ ਆ ਜਿਸ ਨੇ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਦਿੱਤੀਆਂ ਸੀ, ਗਸਹਿਰੇ ਨਹੀਂ ਧੋਤੀਆਂ। ਇਹ ਤੁਸੀਂ ਦੇਖੇ ਵੀ ਹੋਣਗੇ ਪੋਸਟਰ ਅਨੰਦਪੁਰ ਸਾਹਿਬ, ਜਿਹਨੇ ਨਹੀਂ ਦੇਖੇ ਉਹਨੂੰ ਦੁਬਾਰਾ ਤੋਂ ਦਿਖਾ ਦਿੰਨੇ ਆ, TV ਦੀ ਸਕਰੀਨ ਤੇ ਦੇਖ ਲਓ। ਇਹ ਪੋਸਟਰ ਆ ਜਿਹੜਾ, ਇਹ ਪੋਸਟਰ ਅਨੰਦਪੁਰ ਸਾਹਿਬ ਦੇ ਵਿੱਚ ਲੱਗੇ ਹੋਏ ਸੀ। ਇਹਨੇ ਧੋਤੀਆਂ ਪਵਾਈਆਂ ਸੀ ਪੰਜਾਂ ਪਿਆਰਿਆਂ ਦੇ। ਉਹ ਤੋਂ ਬਾਅਦ ਫਿਰ ਇਹਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿੱਤਾ ਸੁਖਬੀਰ ਬਾਦਲ ਨੇ। ਅੱਜ ਇਹੀ ਉਹਨੂੰ ਤਲਬ ਕਰ ਰਿਹਾ, ਕਿਵੇਂ ਲੋਕਾਂ ਦੇ ਸਾਹਮਣੇ ਡਰਾਮੇ ਕਰ ਰਿਹਾ। ਇਹ ਡਰਾਮਾ ਪਾਰਟੀਆਂ ਦੋ ਬਣੀਆਂ ਨੇ, ਇੱਕ ਜਿਹੜੇ ਵਿਰੋਧੀ ਬਣੇ ਨੇ ਸੁਖਬੀਰ ਬਾਦਲ ਦੇ, ਉਹ ਵੀ ਡਰਾਮਾ ਪਾਰਟੀ ਆ। ਇਹ ਦੋਨੇ ਡਰਾਮਾ ਪਾਰਟੀਆਂ ਲੋਕਾਂ ਦੇ ਅੱਖੀ ਘੱਟਾ ਪਾਉਂਦੀਆਂ ਨੇ। ਪਹਿਲਾਂ ਤੁਹਾਨੂੰ ਹੁਣ ਸੁਣਾਉਨੇ ਆ ਕਿ ਇਹ ਕੀ ਕਹਿੰਦਾ, ਸੁਣ ਲਓ ਬਾਦਲਾਂ ਦਾ ਨੌਕਰ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਦੇਣ ਲਈ ਕਿਹਾ ਗਿਆ ਹੈ।
ਹੁਣ ਤੁਸੀਂ ਗੁਰੂ ਦੀ ਇਹ ਸੰਗਤ ਇਹ ਤਾਂ ਸੁਣ ਲਿਆ ਇਹਨੇ ਜੋ ਬੋਲਿਆ। ਹੁਣ ਅੱਗੇ ਤੁਹਾਨੂੰ ਦਿਖਾਉਨੇ ਆ ਕਿ ਬਾਦਲਾਂ ਦਾ ਇੱਕ ਚਪੜਾਸੀ ਆ, ਉਹ ਕਹਿੰਦਾ ਜਦੋਂ ਵੀ ਸਾਨੂੰ ਬੁਲਾਊਗਾ ਜਥੇਦਾਰ ਉਦੋਂ ਹੀ ਅਸੀਂ ਜਾਵਾਂਗੇ। ਜਦੋਂ ਭਾਈ ਰੱਖਿਆ ਹੀ ਤੁਸੀਂ ਆ, ਜੋ ਤੁਸੀਂ ਕਹਿੰਦੇ ਹੋ ਉਹੀ ਉਹ ਬੋਲਦਾ, ਉਹਦੀ ਕੀ ਔਕਾਤ ਆਪਦੇ ਕੋਲੋਂ ਕੁਛ ਕਹਿ ਦੇਵੇ। ਇਹ ਵੀ ਸੁਣ ਲਓ ਕੀ ਕਹਿੰਦਾ।
ਦੇ ਦਰ। ਸੋ ਅਕਾਲ ਤਖਤ ਸਾਹਿਬ ਤਾਂ ਕੋਈ ਸੰਦੇਸ਼ ਸਾਨੂੰ ਕਾਂ ਦੇ ਹੱਥ ਵੀ ਭੇਜ ਦੇਣ ਤਾਂ ਨੰਗੇ ਪੈਰੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਸੀਸ ਨਿਵਾ ਕੇ ਉਸ ਸੰਦੇਸ਼ ਦੇ ਉੱਤੇ, ਉਸ ਆਦੇਸ਼ ਦੇ ਉੱਤੇ ਪਹਿਰਾ ਦੇਗੀ।
ਹੁਣ ਤੁਸੀਂ ਚਪੜਾਸੀ ਨੂੰ ਤਾਂ ਸੁਣਿਆ, ਹੁਣ ਅੱਗੇ ਜਿਹੜੀ ਡਰਾਮਾ ਪਾਰਟੀ ਟੂ ਆ ਉਹ ਕੀ ਕਹਿੰਦੀ ਆ ਇਹ ਵੀ ਸੁਣੋ।
ਤੇ ਸਾਰਾ ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਜਾਵੇ ਤੇ ਤਕੜਾ ਹੋ ਕੇ ਅੱਗੇ ਨਿਕਲੇ। ਉਹਨਾਂ ਨੇ ਬਹੁਤ ਸਹੀ।
ਹਾਏ ਓਏ ਰੱਬਾ, ਦੇਖੋ ਬਣੇ ਹੋਏ ਨੇ ਅਕਾਲੀ, ਝੰਡੇ ਦੀ ਗੱਲ ਕਰਦੇ ਨੇ ਕਿ ਜੀ ਇੱਕ ਝੰਡੇ ਥੱਲੇ। ਉਹ ਸਾਡਾ ਤਾਂ ਤੁਸੀਂ ਝੰਡਾ ਵੀ ਨਹੀਂ ਛੱਡਿਆ। ਸਾਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਕਿੱਥੇ ਆ ਜਿਹਨੂੰ ਤੁਸੀਂ ਝੰਡਾ ਬਣਾਈ ਫਿਰਦੇ ਹੋ ਪਾਪੀਓ? ਇਹ ਤਾਂ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ, ਲੁੱਚਿਆਂ ਦਾ ਝੰਡਾ। ਤਾਂ ਹੀ ਤਾਂ ਅੱਜ ਏਕਾ ਨਹੀਂ ਹੁੰਦਾ ਸਿੱਖਾਂ ਦਾ। ਏਕਾ ਕਿਉਂ ਨਹੀਂ ਹੁੰਦਾ? ਤੁਸੀਂ ਜਿਸ ਝੰਡੇ ਦੀ ਗੱਲ ਕਰਦੇ ਹੋ ਇਹ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ।
ਜਿਹੜਾ ਉੱਤੇ ਤੁਸੀਂ ਖੰਡਾ ਦੱਸਦੇ ਹੋ ਅਸੀਂ ਕ੍ਰਾਸ ਮਾਰਿਆ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਹੜਾ ਤੁਸੀਂ ਰੁਮਾਲਿਆਂ ਤੇ ਵੀ ਲਾਤਾ, ਗੁੰਮਟਾਂ ਤੇ ਵੀ ਲਾਤਾ, ਕਿੱਥੇ ਨਹੀਂ ਉਹ ਪ੍ਰਿੰਟ ਕੀਤਾ। ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਤੁਹਾਨੂੰ ਆ ਦਿਖਾਉਨੇ ਆ ਸਾਈਡ ਤੇ, ਸਿੰਘ ਦੇ ਹੱਥ 'ਚ ਫੜਿਆ ਹੋਇਆ ਹੈ, ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹਦੇ ਖੰਡੇ ਦੇ ਨਾਲ ਪਹਿਲੀ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਸੀ, ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਸਾਜਿਆ ਸੀ। ਇਹ ਆ ਸਾਡਾ ਖੰਡਾ, ਜਿਹੜਾ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਅੱਜ ਕੰਜਰਾਂ ਦਾ ਹੀ ਝੰਡਾ ਪੂਰੇ ਦੁਨੀਆ ਤੇ ਗੁਰਦੁਆਰਿਆਂ 'ਚ ਚੜ੍ਹਿਆ ਹੋਇਆ, ਕਿਤੇ ਕਿਤੇ ਚੜ੍ਹਿਆ ਹੋਊਗਾ ਇਹ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਆ। ਹੁਣ ਗੁਰੂ ਦੀ ਇਹ ਸੰਗਤ ਤੇ ਸੋਨੂੰ ਦਿਖਾਉਨੇ ਆ, ਤੁਸੀਂ ਆਪਣੇ ਅੱਖਾਂ ਦੇ ਨਾਲ ਦੇਖੋ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਦੀਆਂ ਵੀਡੀਓ ਨੇ ਆ, ਗੋਰਿਆਂ ਦੀਆਂ ਬਣਾਈਆਂ ਹੋਈਆਂ ਨੇ ਉਹ ਸਮਿਆਂ ਦੇ ਵਿੱਚ। ਇਹਦੇ ਤੁਸੀਂ ਦੇਖਦੇ ਹੋਵੋਗੇ, ਦੇਖੋ ਕਿ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਇਹ ਉੱਨੀ ਸੌ ਤੀਹ ਤੋਂ ਪਹਿਲਾਂ ਪਹਿਲਾਂ ਝੂਲਦੇ ਹੁੰਦੇ ਸੀ। ਉਹ ਤੋਂ ਬਾਅਦ ਇਹਨਾਂ ਨੇ ਆਸਤੇ ਆਸਤੇ ਨਿਸ਼ਾਨ ਸਾਹਿਬ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾ ਦਿੱਤੇ ਮਜੀਠੀਆਂ ਨੇ ਤੇ ਮਾਸਟਰ ਤਾਰਾ ਚੰਦ ਨੇ ਤੇ ਪਟਿਆਲੇ ਵਾਲਿਆਂ ਨੇ। ਇਹਨਾਂ ਦੀ ਕਾਰਸਤਾਨੀ ਆ, ਇਹਨਾਂ ਨੇ ਤਾਰ ਦਿੱਤੇ, ਸਬੂਤ ਤੁਹਾਡੇ ਸਾਹਮਣੇ ਨੇ। ਉਹ ਸਮੇਂ ਦੀਆਂ ਵੀਡੀਓ ਦੇਖ ਲਓ, ਫੋਟੋਆਂ ਦੇਖ ਲਓ, ਅਕਾਲ ਤਖਤ ਸਾਹਿਬ ਤੇ ਹੋਰ ਗੁਰਦੁਆਰਿਆਂ ਤੇ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ ਮਨੁੱਖਤਾ ਦੇ ਲਈ, ਚੌਦਾਂ ਹੀ ਜਿੱਤੀਆਂ। ਉਹ ਨਿਸ਼ਾਨ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ। ਅੱਜ ਇਹ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਨਹੀਂ ਹੈਗਾ। ਹੁਣ ਗੁਰੂ ਦੀ ਇਹ ਸੰਗਤ ਤੇ ਹੱਥ ਜੋੜ ਕੇ ਬੇਨਤੀ ਆ, ਨਿਮਰਤਾ ਤਹਿਤ ਬੇਨਤੀ ਜ਼ਰੂਰ ਮੰਨ ਲਿਓ। ਜੇ ਤੁਸੀਂ ਪਰਮਾਤਮਾ ਦਾ ਨਾਂ ਲੈਂਦੇ ਹੋ, ਗੁਰਦੁਆਰੇ ਜਾਂਦੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਤਾਂ ਇਹ ਬੇਨਤੀ ਜ਼ਰੂਰ ਮੰਨਿਓ। ਬੇਨਤੀ ਮੰਨਣ ਗੁਰਦੁਆਰੇ ਦੀਆਂ ਕਮੇਟੀਆਂ ਜਿੰਨੀਆਂ ਵੀ ਦੁਨੀਆ ਤੇ ਹੈਗੀਆਂ ਨੇ, ਇਹ ਜਥੇਦਾਰ ਜੋ ਬਣਿਆ ਹੋਇਆ ਅਕਾਲ ਤਖਤ ਦਾ, ਬਾਦਲਾਂ ਦਾ, ਇਹਨੂੰ ਇਹ ਪੁੱਛਣ ਵੀ ਭਾਈ ਉਸ ਬੰਦੇ ਨੇ ਆਹ ਕ੍ਰਾਸ ਮਾਰਿਆ, ਉਹ ਪੁੱਛ ਰਿਹਾ ਤੁਹਾਡੇ ਕੋਲੋਂ ਪੂਰੀ ਦੁਨੀਆ ਦੇ ਸਾਹਮਣੇ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ, ਕਿਉਂਕਿ ਖੰਡਾ ਇੱਕੋ ਹੀ ਹੋਇਆ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਦਰਸ਼ਨ ਕਰਾਏ ਜਾਂਦੇ ਨੇ, ਜਿਸ ਖੰਡੇ ਦੇ ਨਾਲ ਪਹਿਲੀ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਸੀ। ਇਹ ਤਾਂ ਅਨੰਦਪੁਰ ਸਾਹਿਬ ਤੋਂ ਹੀ ਆਇਆ ਜੋ ਜਥੇਦਾਰ ਬਣਿਆ, ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ, ਇਹਨੂੰ ਤਾਂ ਪਤਾ ਹੀ ਆ। ਪਰ ਗੁਰੂ ਦੀ ਇਹ ਸੰਗਤ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਪੁੱਛੋ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਅਸੀਂ ਕਾਫੀ ਵਾਰੀ ਇਹਦੇ ਤੇ ਜੁੱਤੀਆਂ ਵੀ ਲਾਈਆਂ ਨੇ ਕਿ ਇਹ ਬੋਲੇ, ਪਰ ਇਹ ਬੰਦਾ ਬੋਲਦਾ ਨਹੀਂ ਜਥੇਦਾਰ, ਨਾ ਬੋਲਦੀਆਂ ਨੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ।
ਇਹ ਅਣਜਾਣੇ 'ਚ ਗਲਤੀ ਹੋ ਗਈ, ਅੱਗੇ ਅੱਗੇ ਕਾਪੀ ਪੇਸਟ ਸਾਰਿਆਂ ਨੇ ਕਰ ਦਿੱਤਾ, ਪਰ ਇਹ ਗਲਤੀ ਨੂੰ ਠੀਕ ਕਰਨਾ ਚਾਹੀਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਖੰਡੇ ਦੇ ਦਰਸ਼ਨ ਵੀ ਤੁਹਾਨੂੰ ਕਰਾਏ ਨੇ ਤੇ ਨਿਸ਼ਾਨ ਸਾਹਿਬ ਦੇ ਵੀ। ਪਰ ਹੁਣ ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਹੋ ਜਾਂ ਤੁਸੀਂ ਪਟਿਆਲੇ ਵਾਲਿਆਂ ਦੇ ਚੇਲੇ ਹੋ? ਜੇ ਤਾਂ ਤੁਸੀਂ ਪਟਿਆਲੇ ਵਾਲੇ ਰਾਜਿਆਂ ਦੇ ਚੇਲੇ ਹੋ, ਫਿਰ ਤਾਂ ਪਟਿਆਲੇ ਵਾਲੇ ਰਾਜਿਆਂ ਦਾ ਹੀ ਜਿਹੜਾ ਝੰਡਾ ਉਹ ਗੁਰਦੁਆਰਿਆਂ ਤੁਹਾਡਾ ਚੜਾਇਆ ਹੋਇਆ, ਉਹਨਾਂ ਦਾ ਹੀ ਚੜਾਈ ਰੱਖੋ। ਫਿਰ ਤੁਸੀਂ ਪਟਿਆਲੇ ਵਾਲੇ ਰਾਜਿਆਂ ਦੇ ਚੇਲੇ ਹੋਏ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਿੰਘ ਨਹੀਂ ਹੋਏ। ਸਿੰਘ ਨਹੀਂ ਤੁਸੀਂ ਕਹਾ ਸਕਦੇ, ਬਹਿਰੂਪੀਏ ਕਹਾ ਸਕਦੇ ਹੋ, ਬਹਿਰੂਪੀਏ ਹੋ ਜੇ ਤੁਸੀਂ ਨਾ ਬੋਲੇ। ਇਹ ਤੋਂ ਵੱਧ ਕੇ ਮੈਂ ਕੀ ਬੋਲਾਂ ਤੁਹਾਨੂੰ? ਪਰ ਸਾਨੂੰ ਤਾਂ ਬੋਲਦਿਆਂ ਨੂੰ ਵੀ ਔਖਾ ਲੱਗਦਾ, ਪਰ ਤੁਹਾਨੂੰ ਸੁਣਦਿਆਂ ਨੂੰ ਨਹੀਂ ਲੱਗਦਾ। ਕਿਸ ਤਰ੍ਹਾਂ ਦੇ ਤੁਸੀਂ ਹੈਗੇ ਹੋ? ਕੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਨਹੀਂ ਬਹਿੰਦੇ? ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਣਦੇ ਨਹੀਂ? ਕੀ ਹੋ ਗਿਆ ਤੁਹਾਨੂੰ? ਕੀ ਤੁਸੀਂ ਜਿਉਂਦੇ ਨਹੀਂ? ਜੇ ਜਿਉਂਦੇ ਹੋ, ਗੁਰੂ ਘਰ ਦਾ ਖਾਂਦੇ ਹੋ, ਗੁਰੂ ਘਰ ਮੱਥਾ ਟੇਕਦੇ ਹੋ, ਤਾਂ ਹੱਥ ਜੋੜ ਕੇ ਬੇਨਤੀ ਆ, ਬੋਲੋ ਗੁਰੂ ਦੀ ਇਹ ਸੰਗ ਤੇ। ਤੁਸੀਂ ਵੀ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ। ਤੇ ਇਹ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਇਹ ਵੀਡੀਓ ਭੇਜਿਓ ਜੋ ਕਹਾ ਰਿਹਾ ਕਿ ਇਹਦੇ ਤੇ ਕੋਈ ਐਕਸ਼ਨ ਲਵੇ, ਕੁਛ ਬੋਲੇ, ਕੁਛ ਦੱਸੇ, ਉਹਦਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।